ਅੱਗੇ ਜਿਹੜਾ ਤੁਸੀਂ ਦੇਖ ਹੀ ਰਹੇ ਪਾਣੀ ਦਾ ਜਿਹੜਾ ਵਹਾਅ ਬਹੁਤ ਤੇਜ਼ੀ ਨਾਲ, ਮੇਨ ਦਰਿਆ ਦੇ ਵਿੱਚ ਖੜੇ ਆ, ਜਿੱਥੇ ਕਿ ਸਤਲੁਜ ਔਰ ਉਹ ਬਿਆਸ ਦਰਿਆ ਦਾ ਜਿਹੜਾ ਪਾਣੀ ਬਹੁਤ ਹੀ ਤੇਜ਼ੀ ਦੇ ਨਾਲ ਆ ਰਿਹਾ ਤੇ ਲੋਕ ਜਿਹੜੇ ਆਪਦੀ ਮਦਦ ਨੂੰ ਜੁਟੇ ਹੋਏ ਨੇ। ਸੋ ਤੁਹਾਡਾ ਆਪਣਾ ਅਲਾਦੀਨ ਲੰਕੇਸ਼, ਖਾਸ ਰਿਪੋਰਟ। ਤੁਸੀਂ ਵੇਖ ਹੀ ਰਹੇ ਹੋ ਜਿਹੜਾ ਕਿ ਪਹਿਲਾਂ ਤਾਂ ਘਰ ਢਹਿ ਢੇਰੀ ਹੋ ਗਿਆ, ਜਿਹੜਾ ਇਹ ਵੀ ਘਰ ਜਿਹੜਾ ਢਹਿ ਢੇਰੀ ਹੋਣ ਦੀ ਕਗਾਰ ਤੇ ਖੜਾ। ਆਓ ਆਪਾਂ ਜਿਹੜੇ ਘਰ ਪੀੜਤਾਂ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਨੂੰ ਕੀ ਸਮੱਸਿਆ ਆ ਰਹੀ?
ਬਸ ਸਾਨੂੰ ਤੇ ਹੈਗਾ ਕਿ ਸਾਨੂੰ ਕੋਈ ਥਾਂ ਦੇ ਦੇਣ, ਕਿਤੇ ਰਹਿਣ, ਕੋਈ ਮਕਾਨ ਬਣਾ ਦੇਵਣ। ਸਾਡੇ ਤਾਂ ਸਾਰੇ ਡੰਗਰ ਵੀ ਰੁੜ੍ਹ ਗਏ, ਨਾਲ ਸਾਰੀ ਥਾਂ ਰੁੜ੍ਹ ਗਈ ਸਾਡੀ, ਤਾਂ ਮੱਝਾਂ ਦੀ ਥਾਂ, ਸਾਰਾ ਕੁਝ ਰੁੜ੍ਹ ਗਿਆ। ਅੱਧੇ ਡੰਗਰ ਕੱਢੇ, ਅੱਧੇ ਬਾਹਰ ਵਿੱਚੇ ਰੁੜ੍ਹ ਗਏ ਹੈਗੇ ਨੇ। ਤੇ ਬਸ ਸਾਨੂੰ ਥਾਂ ਦੇ ਦੇਵਣ, ਬਸ ਸਾਨੂੰ ਰਹਿਣ ਨੂੰ ਕਿਤੇ, ਹੋਰ ਨਹੀਂ ਸਾਨੂੰ ਕੁਛ ਚਾਹੀਦਾ ਹੈਗਾ ਬਸ।
ਕਹਿੰਦੇ ਵੀ ਹੁਣ ਸਾਡੇ ਭੈਣ ਭਰਾ ਸਾਰੇ ਮਦਦ ਕਰਦੇ ਪਏ ਨੇ। ਜੇ ਪਿਛਲੀ ਗੱਲ ਸਾਹਮਣੇ ਲਿਆਉਂਦੇ ਆ ਤੇ ਉਦੋਂ 2023 ਦੇ ਵਿੱਚ ਸਾਡੀ ਇੰਨਾ ਵੀ ਰੁੜ੍ਹ ਗਏ, ਡੰਗਰ ਵੀ, ਮਾਤਾ ਸਾਡੀ ਤੇ ਕਮਰਾ ਬਰਾਮਦੇ ਵੀ, ਅਸੀਂ ਉਦੋਂ ਵੀ ਡਰ ਲੱਗਦਾ ਹੈ ਵੀ ਕਿਤੇ ਹੁਣ ਵੀ ਸਾਡੇ ਨਾਲ ਉਹੀ ਧੋਖਾ ਨਾ ਹੋ ਜਾਵੇ। ਜੇ ਭੈਣਾਂ ਭਰਾ ਨੂੰ ਤੇ ਰਹਿੰਦੇ ਹਾਂ ਤਾਂ ਖੁਸ਼ ਨੇ ਵੀ ਸਾਡੇ ਮਗਰ ਸਾਰੀ ਮਦਦ ਕਰਦੇ ਪਏ ਨੇ। ਤੇ ਜੇ ਸਰਕਾਰਾਂ ਨੂੰ ਵੇਖਦੇ ਹਾਂ ਤੇ ਉਦੋਂ ਡਰ ਲੱਗਦਾ ਵੀ ਇਹਨਾਂ ਨੇ ਕੁਛ ਦਿੱਤਾ ਤੇ ਇਹ ਵਿਚਾਰੇ ਜ਼ਿਮੀਂਦਾਰ ਕਿੰਨਾ ਕੁ ਲਿਆ ਕੇ ਖਰਚਾ ਕਰਨਗੇ। ਤੋੜੇ ਵੀ ਘਰੋਂ ਭਰੀ ਜਾਂਦੇ ਨੇ, ਟਰਾਲੀਆਂ ਦੀ ਮਿੱਟੀ ਵੀ ਘਰੋਂ ਪਾਈ ਜਾਂਦੇ ਨੇ। ਜੇ ਸਰਕਾਰ ਵੱਲੋਂ ਪੈਸਾ ਜੇ ਨਹੀਂ ਮਿਲਿਆ ਤੇ ਇਹ ਵਿਚਾਰੇ ਕਿੰਨੇ ਕੁ ਦਿਨ ਸਾਡਾ ਟਾਕਰਾ ਚੁੱਕ ਸਕਦੇ ਨੇ?
ਬਿਲਕੁਲ ਜੀ, ਬਿਲਕੁਲ।
ਹੈਂ, ਉਹਨਾਂ ਤੇ ਅਸੀਂ ਕੀ ਦੋਸ਼ ਦੇਵਾਂਗੇ? ਦੋਸ਼ ਤਾਂ ਸਾਡੇ ਸਰਕਾਰਾਂ ਨਾਲ ਹੀ ਹੈ।
ਹਾਂਜੀ, ਹਾਂਜੀ।
ਕੋਈ ਗੱਲ ਨਾ ਹੋਵੇ।
ਸਾਨੂੰ ਬਹਿਣ ਲਈ ਥਾਂ ਜਗ੍ਹਾ।
ਬਹਿਣ ਦੀ ਥਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਮੈਂ ਜਸਵੰਤ ਸਿੰਘ ਬੋਲ ਰਿਹਾ। ਤੇ ਅੱਗੇ ਸਰਕਾਰ ਰਹੀ ਸੀ, ਕਾਂਗਰਸ ਰਹੀ ਸੀ, ਉਦੋਂ ਵੀ ਨੋਚਾਂ ਨਹੀਂ ਬਣੀਆਂ। ਫਿਰ ਝਾੜੂ ਸਰਕਾਰ ਆ ਗਈ ਏ ਤੇ ਉਦੋਂ ਵੀ ਇਹਨਾਂ ਨੋਚਾਂ ਨਹੀਂ ਬੰਨੀਆਂ, ਗੇੜਾ ਮਾਰ ਕੇ ਆਉਂਦੇ ਆ, ਫੋਟੋ ਚੁਕਾ ਕੇ ਪਿਛਾਂਹ ਵਗ ਜਾਂਦੇ ਆ। ਨਰੇਸ਼ ਕਟਾਰੀਆ ਖੁਦ ਇੱਥੇ ਆਉਂਦਾ ਹੈ, ਕੋਈ ਮਦਦ ਨਹੀਂ ਕਰਦਾ ਗਰੀਬ ਦੀ, ਕੋਈ ਕੁਛ ਨਹੀਂ। ਤੇ ਇੱਕ ਹੋਰ ਮੇਰੀ ਬੇਨਤੀ ਏ, ਜਿਨ੍ਹਾਂ ਵਿਚਾਰਿਆਂ ਦੇ ਘਰ ਢਹਿ ਗਏ ਨੇ ਅੱਜ, ਉਹਨਾਂ ਨੂੰ, ਸਰਕਾਰ ਨੂੰ ਇਹ ਬੇਨਤੀ ਹੱਥ ਜੋੜ ਕੇ ਮੈਂ ਕਰਨਾ, ਇਹਨਾਂ ਨੂੰ ਮੁਆਵਜ਼ਾ ਮਿਲੇ, ਇਹ ਵਿਚਾਰਿਆਂ ਨੂੰ ਥਾਂ ਮਿਲੇ, ਇਹਨਾਂ ਕੋਲ ਥਾਂ ਕੋਈ ਨਹੀਂ ਹੈਗੀ।
ਹਾਂਜੀ,
ਤੇ ਮੈਂ ਡੀਸੀ ਅੱਗੇ ਵੀ ਮਿੰਨਤ ਕਰਨਾ, ਮੁੱਖ ਮੰਤਰੀ ਦੇ ਮਿੰਨਤ ਇਹੋ ਕਰਨਾ ਵੀ ਗਰੀਬਾਂ ਨੂੰ ਥਾਂ ਦੇਵੇ, ਜਿਹੜੀਆਂ ਥਾਵਾਂ ਲੋਕਾਂ ਦੀ ਢਹਿ ਗਈਆਂ ਨੇ ਤੇ ਇਹ ਥਾਵਾਂ ਮਿਲਣ। ਤੇ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ, ਜ਼ਰੂਰ ਥਾਵਾਂ ਦੇਣਗੇ।